ਲਿਆਓ ਮਹਾਰਾਜ, ਲਿਆਓ ਲਿਆਓ, ਪੀਜ਼ਾ ਚੈੱਕ ਕਰੋ।
ਤੁਸੀਂ ਬੋਲੇ ਪੂਰੇ ਵੈਜੀਟੇਬਲ ਦਾ ਲਓ।
ਹਾਂ ਬਸ।
ਹਾਂ, ਆਹ ਬਣਿਆ ਅੱਜ ਪੀਜ਼ਾ।
ਹਾਂ, ਅੱਜ ਬਣਿਆ ਪੀਜ਼ਾ। ਵਾਜੀ ਭਾਜੀ।
ਵਾਹ ਜੀ ਭਾਜੀ, ਅੱਜ ਗੱਲਬਾਤ ਓਕੇ ਕਰਤੀ ਤੁਸੀਂ।
ਭਾਜੀ ਦਾ ਨਾਮ ਵੀ ਵਾਜੀ ਭਾਜੀ ਆ ਤੇ ਸ਼ਾਪ ਦਾ ਨਾਮ ਵੀ ਵਾਜੀ ਭਾਜੀ ਆ। ਚਲੋ ਪਹਿਲਾਂ ਗੋਲ ਗੱਪੇ ਫਿਰ ਚਾਟ ਚੂਟ ਟਰਾਈ ਕਰਦੇ ਆ। ਲਿਆਓ ਜੀ ਲਿਆਓ।
ਪਾਪੜੀ ਵਾਲਾ ਬਣਾ।
ਹੁਣ ਹੋਏ ਪੈਸੇ ਪੂਰੇ। ਟਰਾਈ ਕਰਦੇ ਆ ਕਿੱਦਾਂ ਦਾ, ਫੇਰ ਹੋਰ ਮੰਗਾਵਾਂਗੇ। ਅੱਜ ਹੁਣ ਛੋਲੇ ਹਾਫ ਹਾਫ ਕਰਦੇ ਆ, ਉਧਰ ਹੀ ਛੱਡ ਪਾਉਂਦੇ ਆ। ਇਹ ਆ ਗਏ ਆਪਣੇ ਸਪਰਿੰਗ ਰੋਲ, ਉਹ ਲੱਗਦਾ ਪਿਆ ਬਰਗਰ, ਚੱਕੋ।
ਨਾ ਬਾਅਦ ਚ।
ਤੇ ਹੁਣ ਆਪਾਂ ਕੁਛ local food ਟਰਾਈ ਕਰਦੇ ਆ। ਮੰਗਾਇਆ ਮੰਗਾਈ ਆਪਾਂ ਦੇਸੀ ਆਈਟਮ ਹੀ ਆ, ਛੋਲੇ ਭਟੂਰੇ ਖਾ ਕੇ ਦੇਖਦੇ ਆ, ਬਾਕੀ ਸ਼ਾਮ ਦਾ ਕਰਦੇ ਆ। ਇਹ ਬੰਦਾ ਲਿਸ਼ਕਿਆ ਫਿਰਦਾ ਨਾ ਅੱਜ, ਪੱਗ ਪੁੱਗ ਬੰਨੀ ਬੰਦੇ ਨੇ ਠੋਕ ਕੇ ਆਪਾਂ ਨਵਾਇਆ ਇਹਨੂੰ ਕੋਈ।
ਟੀ-ਸ਼ਰਟ ਨਵੀਂ ਲਈ ਆ ਤੇ ਮੈਂ ਕੱਪੜੇ ਲਿਆਇਆ ਨਹੀਂ ਸੀ ਗਰਮੀਆਂ ਦੇ, ਮੈਂ ਆਇਆ ਪਹਿਲੀ ਵਾਰੀ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਇਹ ਮਮਾ ਇਹ ਮਮਾ ਠੰਡ ਦੇ ਕੱਪੜੇ ਚੱਕੀ ਫਿਰਦਾ ਇਹ ਤੇ ਕਹਿੰਦਾ ਮੈਨੂੰ ਗਰਮੀ ਲੱਗਦੀ ਹੈ।
ਬਸ ਸਾਰੇ ਕੱਪੜੇ ਠੰਡ ਦੇ ਚੱਕ ਲਿਆ, ਕੋਈ ਕਮੈਂਟ ਆਇਆ ਨਹੀਂ।
ਮੈਂ ਚੱਲ ਕੀ ਨਾਂ ਹੈ ਦੁਕਾਨ ਦਾ?
ਆਪਣੀ ਦੁਕਾਨ ਦਾ ਨਾਮ
ਮਾਂ ਅੰਗਦ, ਮਾਂ ਅੰਗਦ ਮਹਾਰਾਜਾ ਹੋਟਲ ਟੂ ਇਹ ਆ ਇਹਦਾ ਨਾਂ।
ਮਾਂ ਅੰਗਦ ਮਹਾਰਾਜਾ ਹੋਟਲ ਟੂ।
ਦੂਜੀ ਬ੍ਰਾਂਚ ਹੈ, ਪਹਿਲੀ ਬ੍ਰਾਂਚ ਪਤਾ ਨਹੀਂ ਕਿੱਥੇ ਇਹਨਾਂ ਦੇ। ਚਲੋ ਪਹਿਲੀ ਬ੍ਰਾਂਚ ਦਾ ਟਰਾਈ ਕਰਦੇ ਹਾਂ। ਲਓ ਵੀ ਚੱਕੋ, ਇੱਕ ਭਟੂਰਾ ਹੋਰ ਲੈ ਕੇ ਆਈ ਯਾਰ ਐਕਸਟਰਾ, ਇੱਕ ਹੋਰ ਲੈ, ਇੱਕ ਭਟੂਰਾ ਹੋਰ ਲੈ ਕੇ ਆਉਣਾ ਐਕਸਟਰਾ। ਜੀਜਾ ਵੀ ਖਾਊ ਸਾਡਾ। ਚੱਕੋ ਜੇ ਖਾਣਾ ਇੱਕ ਕਰੋ, ਟੇਸਟ ਤਾਂ ਕਰੋ, ਕਰੋ ਟੇਸਟ ਤਾਂ ਕਰੋ ਕਿੱਦਾਂ ਦਾ ਆਇਆ ਜਸਵੀਰ। ਇੱਕ ਚੀਜ਼ ਟੇਸਟ ਕਰਕੇ ਦੇਖਦੇ ਆਪਾਂ, ਟਰਾਈ ਕਰਦੇ ਹਾਂ ਕਿੱਦਾਂ ਦਾ, ਫੇਰ ਹੋਰ ਮੰਗਾਵਾਂਗੇ। ਅੱਜ ਹੁਣ ਛੋਲੇ ਹਾਫ ਹਾਫ ਕਰਦੇ ਆ, ਉਧਰ ਹੀ ਛੱਡ ਪਾਉਂਦੇ ਆ। ਸਵਾਦ ਆ
ਠੀਕ ਆ।
ਭਟੂਰੇ ਵਾਲਾ ਕੰਮ ਤਾਂ ਓਕੇ ਆ, ਵਧੀਆ ਘੈਂਟ ਆ। ਪਰ ਆਪਣੇ ਪੰਜਾਬ ਵਾਂਗੂ ਇੱਥੇ ਨਹੀਂ ਮਿਲਦੇ ਛੋਲੇ। ਐਕਸਟਰਾ ਛੋਲੇ ਤੀਹ ਰੁਪਈਏ ਲਿਖਿਆ ਹੋਇਆ ਅਗਲੇ ਨੇ ਪਹਿਲੇ। ਚਲੋ ਆਪਾਂ ਗੱਲ ਨੂੰ ਇੰਜੋਏ ਕਰਦੇ, ਹੋਰ ਕੁਛ ਵੀ ਦਿਖਾ। ਕੰਮ ਤਾਂ ਮਹਿੰਗਾ ਹੀ ਸੀਗਾ ਵੈਸੇ ਨਾ। ਤਿੰਨ ਭਟੂਰੇ, ਦੋ ਕੋਲਡ ਡਰਿੰਕਾਂ, ਇੱਕ ਸੌ ਨੱਬੇ ਰੁਪਈਏ। ਇੱਥੋਂ ਖਾਦੇ ਸੀ ਅਸੀਂ ਭਟੂਰੇ, ਮਹਿੰਗੇ ਬਹੁਤ ਆ। ਚਲੋ ਪਹਿਲਾਂ ਗੋਲ ਗੱਪੇ ਫਿਰ ਚਾਟ ਚੂਟ ਟਰਾਈ ਕਰਦੇ ਆ। ਅੰਕਲ ਦਾ ਨਾਮ ਕੀ? ਨਾਰਾਇਣ, ਨਾਰਾਇਣ ਹੈ, ਨਾਰਾਇਣ, ਨਾਰਾਇਣ ਗੋਲ ਗੱਪੇ ਵਾਲਾ। ਗੋਲ ਗੱਪੇ ਸਵਾਦ ਸੀ ਨਾ?
ਆ ਲੋੜ ਪੈਸੇ ਕਢਾ ਦੇ, ਕਢਾ ਦੀ ਇਹਨੂੰ, ਫੜ ਲੈ।
ਉਹ ਕਟਾ ਦੇਣਾ, ਦੋ ਮਿੰਟ ਸਬਰ ਨਹੀਂ ਆ।
ਕੋਈ ਗੱਲਾਂ ਨਾ ਕਰੀ ਇਹ ਫਿਰ।
ਉਹ ਫੜ ਤਾਂ ਲੈ, ਕਟਾ ਦੇਣੇ ਪੈਸੇ, ਮੈਂ ਖਾ ਤਾਂ ਲੈ। ਗੋਲ ਗੱਪੇ ਅੰਕਲ ਦੇ ਸਵਾਦ ਆ, ਪਾਣੀ ਘੈਂਟ ਆ, ਕਰਾਰਾ ਜਸਨ ਓਕੇ ਰਿਪੋਰਟ ਓਕੇ।
ਓਕੇ ਆ ਗੋਲ ਗੱਪੇ, ਪਾਣੀ ਦਾ ਟੇਸਟ ਬਹੁਤ ਓਕੇ ਆ ਵੀ, ਬਹੁਤ ਘੈਂਟ ਆ।
ਦਹੀਂ ਵਾਲੇ ਬਣਦੇ ਦਹੀਂ ਵਾਲੇ। ਇਸ ਤੋਂ ਬਾਅਦ ਆਪਾਂ ਖਾਵਾਂਗੇ ਪਾਪੜ ਚਾਟ, ਦੱਸਦੇ ਆ ਟਰਾਈ ਕਰਕੇ। ਆਹ ਲੱਗਿਆ ਅੰਕਲ ਦਾ ਰੇਟ। ਤੇ ਇਹ ਦੁਕਾਨ ਹੈਗੀ ਆ ਸੱਚਖੰਡ ਹਜ਼ੂਰ ਸਾਹਿਬ ਦੇ ਜਿਹੜਾ ਰੋਡ ਜਾਂਦਾ ਨਾ, ਉਹ ਸਾਹਮਣੇ ਮਹਾਰਾਜਾ ਰੈਸਟੋਰੈਂਟ ਹੈਗਾ ਵਾ ਬੀਕਾਨੇਰ ਵਾਲਾ, ਤੇ ਉਹਦੇ ਬਿਲਕੁਲ ਸਾਹਮਣੇ ਹੀ ਆ, ਥੋੜ੍ਹਾ ਜਿਹਾ ਓਹਲੇ ਜੋਗੇ ਨਾਰਾਇਣ ਚਾਟ ਭੰਡਾਰ। ਚਲੋ ਕਰਦੇ ਆ ਟਰਾਈ ਆ ਆਪਣੇ ਕੋਲੇ ਪਹਿਲਾਂ।
ਲਿਆਓ ਜੀ ਲਿਆਓ।
पापड़ी वाला बना, पापड़ वाला बना।
ਇਹ ਖਾ ਲੈ ਪਹਿਲੇ, ਇਸਕੋ ਖਤਮ ਕਰ ਲੈ, ਫਿਰ ਬਣਾ। ਲੈ ਚੱਕ ਮਿੱਤਰਾ, ਦੱਸ ਮੈਨੂੰ ਕੀ ਕਿੱਦਾਂ ਰਿਪੋਰਟ ਆ। ਜਾਂਦਾ ਦੁੱਖ ਤੋੜਦਾ ਵਧੀਆ ਵਾ ਹੈਂ?
ਓਕੇ ਆ।
ਓਕੇ ਜੀਜਾ ਕਰੋ ਟਰਾਈ। ਇੱਕ ਦਾ ਖਾਓ ਓਏ, ਇੱਕ ਦਾ ਖਾ ਲਓ।
ਇਹ ਖਾ ਦੇ।
ਜੀਜਾ ਗੁੱਸਾ ਹੀ ਕਰ ਗਿਆ ਯਾਰ। ਕਰਦੇ ਆ ਟਰਾਈ। ਤੁਹਾਡੇ ਸਾਡੇ ਵੱਲੋਂ ਖਾ ਲਈਏ ਭਾਜੀ। ਬੰਦ ਕਰ ਦੋ, ਬੰਦ ਕਰ ਦੋ। ਨੇ ਪਾਪੜ ਚਾਟ ਚੱਕ
ਮਨਸੂਰੀ ਚਾਟ,
ਹੈਂ,
ਮਨਸੂਰੀ ਚਾਟ।
ਹਰੀ ਨਾਰਾਇਣ ਚਾਟ ਸੈਂਟਰ।
ਚਲੇ ਕਿਹੜੀ ਹਜ਼ੂਰੀ ਚਾਟ ਆਏ।
ਨਹੀਂ, ਪਾਪੜ ਚਾਟ ਹੈ। ਇਹ ਆ ਗਿਆ ਆਲੂ,
ਚੱਲਾ ਅੰਕਲ ਨੇ ਪਾਈ ਤੋੜ ਕੇ ਮੱਠੀ।
ਇਹ ਆ ਗਿਆ ਆਪਣਾ ਕੌਰਨਫਲੈਕਸ। ਇਹ ਉੱਦਾਂ ਹੀ ਹੁੰਦਾ ਕੌਰਨਫਲੈਕਸ।
ਹੂੰ
ਆਹ ਆ ਗਿਆ ਮਸਾਲੇ, ਲਾਲ ਮਿਰਚ, ਲੂਣ, ਪਿਆਜ਼, ਉਹ ਅੱਛਾ ਗੋਲ ਗੱਪਿਆਂ ਦਾ ਪਾਣੀ।
ਕਾਲੀ ਮਿਰਚ,
ਆ ਗਈ ਹਰੀ ਚਟਨੀ, ਪੁਦੀਨੇ ਦੀ, ਪੁਦੀਨੇ ਦੀ ਪੁਦੀਨਾ ਚਟਨੀ।
ਹਰੀ ਚਟਨੀ,
ਆ ਇੱਥੇ ਰੱਖ। ਆ ਗਈ ਮਿੱਠੀ ਇਮਲੀ ਦੀ ਚਟਨੀ, ਸਾਲਮ ਚਟਨੀ ਥੋੜ੍ਹੀ ਹੈ।
ਸਾਲਮ ਚਟਨੀ। ਕਹਿਣ ਨੂੰ ਕੀ ਹੈ, ਸਹੀ ਹੈ।
ਹੁਣ ਦੇਖੀ ਚੱਲਦਾ ਕਟੋਰਾ। ਆ ਚੱਕ
ਇਹ ਅੰਕਲ ਜੀ ਕਰ ਰਹੇ ਹਨ ਮਿਕਸ। ਨਹੀਂ ਰੇਂਜ ਆ ਜੂ ਆਪਣੇ ਉੱਪਰ
ਚੱਕ ਬਈ ਚੱਕ। ਆ ਇੱਥੇ ਰੱਖ ਪਿਆਜ਼। ਆ ਚੱਕ ਆਲੂ ਭੁਜੀਆ।
ਆ ਜੂ।
ਪਾਉਣੀ ਆ ਅੰਕਲ ਨੇ ਆਈਟਮਾਂ ਜੇ ਪੇਸ਼ ਕਰਨੀ ਆ। ਉਹ ਦਹੀਂ ਆ ਗਿਆ ਓਏ। ਹਾਂ ਮਿੱਤਰਾ, ਕਿੱਦਾਂ ਖਾਏਗਾ? नहीं खाते तुम? लड़का है आपका ये, लड़का लड़का है आपका, सीख रहा है,
ये अंकल जी का मुंडा काम सीख रहा है, कल को इसकी भी आईडी साथ में लगेगी।
सीखो। ਲਓ ਜੀ, ਪਾਪੜ ਚਾਟ ਕਰੀਏ ਟਰਾਈ।
ਲੈ ਤੂੰ ਖਾ ਪਰਾ ਤੂੰ।
ਠੀਕ ਆ,
ਓਕੇ,
ਆਜਾ। ਪੰਜਾਬੀ ਜਿੱਥੇ ਮਰਜ਼ੀ ਚੱਲਣ। ਗੋਲ ਗੱਪੇ ਡੇਢ ਸੌ ਦੇ ਖਾ ਲਏ, ਡੇਢ ਸੌ ਦੇ ਗੋਲ ਗੱਪੇ ਖਾ ਲਏ, ਪਾਪੜੀ ਦੇ ਗਿਆ ਮੁੜ ਕੇ।
ਸਹੀ ਗੱਲ ਆ, ਪਾਪੜੀ ਨਹੀਂ ਭੁੱਲਦੇ, ਪਾਪੜੀ ਨਹੀਂ ਭੁੱਲਦੇ, ਸਹੀ ਗੱਲ ਆ। ਇਹ ਤਾਂ ਜ਼ਰੂਰੀ ਆ, ਇਹ ਤੋਂ ਬਿਨਾਂ ਜਿਵੇਂ ਕਹਿੰਦੇ ਨੇ ਕਿ ਪੁਰਾਣੇ ਬਚਪਨ 'ਚ ਅਸੀਂ ਰੂੰਗਾ ਲੈਂਦੇ ਲੈਂਦੇ ਹੁੰਦੇ ਸੀ, ਅਸੀਂ ਰੇਹੜੀ ਤੋਂ ਰੂੰਗਾ ਲਿਆ।
ਪਾਪੜੀ ਨਹੀਂ ਭੁੱਲਦੇ ਭਰਾ। ਫ੍ਰੀ ਦੀ ਚੀਜ਼ ਤਾਂ ਖਾਣੀ ਖਾਣੀ ਆ, ਫ੍ਰੀ ਦੀ ਚੀਜ਼ ਖਾਣੀ ਖਾਣੀ ਆ, ਛੱਡਣੀ ਨਹੀਂ ਆਈ, ਜੇ ਮਰਜ਼ੀ ਹੋ ਜਾਵੇ, ਖਾਣੀ ਤਾਂ ਖਾਣੀ ਆ ਜੀ।
ਫਰੀ ਚੀਜ਼ ਖਾਣੀ ਖਾਣੀ ਆ ਪੰਜਾਬੀਆਂ
ਹੁਣ ਹੋਏ ਪੈਸੇ ਪੂਰੇ।
ਹੁਣ ਹੋਏ ਸਾਡੇ ਪੈਸੇ ਪੂਰੇ।
ਹਾਂ, ਬਰਗਰ ਨਹੀਂ ਲਾਇਆ। ਇਹ ਆ ਗਏ ਆਪਣੇ ਸਪਰਿੰਗ ਰੋਲ, ਉਹ ਲੱਗਦਾ ਪਿਆ ਬਰਗਰ। ਚੱਕੋ ਜੀ, ਬਰਗਰ ਆਪ ਕਰ ਦਿਓ, ਠੀਕ ਆ। ਇਹ ਹਾਂ, ਬਾਕੀ ਦੇਖਦੇ ਆ, ਟੇਸਟ ਕਰਦੇ ਆ ਕਿੱਦਾਂ ਦਾ।
ਬਰਗਰ ਆਫ ਆਫ ਕਰ ਦੇਣਾ।
ਚੱਕ
ਆਇਆ।
ਆਪਣੀ ਫੋਨ ਦਿੱਤਾ ਭਰਾ ਨੂੰ? ਫੋਨ ਦਿੱਤਾ ਸੀ ਮੈਨੂੰ? ਇਹ ਦਿੱਤਾ ਨਾ। ਮੈਂ ਫੋਨ ਮੰਗਾ, ਮੈਨੂੰ ਫੋਨ ਨਹੀਂ ਦਿੱਤਾ ਭਰਾਵਾ। ਹੁਣ ਦੇ ਮੈਂ ਸਾਰਾ ਖਾਣ ਬੈਠਾ ਆ ਗਿਆ।
ਹਾਂ,
ਆ ਜਾ ਯਾਰ, ਆ ਜਾ, ਉਹ ਆ ਜਾ, ਲੈ ਖਾ ਲਾ।
ਆ ਜਾ ਆ ਜਾ।
ਉਹ ਮਜ਼ਾਕ ਕਰਦੇ ਤਾਂ ਤਾਂ ਕਿਹੜਾ ਦੌੜਨਾ ਵਾ, ਤਾਂ ਕਿਹੜਾ ਦੌੜਨਾ ਮੈਂ ਕਿਹਾ।
ਹਾਂ, ਸਹੀ ਗੱਲ ਹੈ।
ਦਿਖਾਈ ਦਿਖਾਈ ਫੋਨ ਦਿਖਾਈ ਦੇ ਲੈ।
ਅਸੀਂ ਤਾਂ ਭਰਾਵਾ ਬੇਸ਼ਰਮ ਬੰਦੇ ਆ, ਅਸੀਂ ਬੇਸ਼ਰਮ ਬੰਦੇ ਆ ਭਰਾਵਾ, ਅਸੀਂ ਤਾਂ ਖਾਣਾ।
ਜਿਹੜਾ ਬੰਦਾ ਸਾਲਾ ਦੇਖ ਆ ਕਿੱਦਾਂ ਦਾ। ਉਹ ਆ ਬਾਦੇ ਬਾਅਦ ਖਾ ਲਈ। ਉਹ ਉਹ ਬਾਈ ਬਰਗਰ ਖਾ ਕੇ ਦੇਖੀਏ ਕਿੱਦਾਂ ਦਾ।
ਸੋ ਗਾਇਸ, ਇਹ ਆਵੇਂ ਸਾਡੇ ਬਰਗਰ, ਉਹਨੇ ਖਾ ਕੇ ਟੇਸਟ ਚੈੱਕ ਕਰਦੇ ਆ।
ਇਹ ਸਿੰਪਲ ਬਰਗਰ ਬਣਾਇਆ, ਚੀਜ਼ ਤਾਂ ਪਾਈ ਨਹੀਂ ਇਹਨਾਂ ਨੇ। ਕਿੱਦਾਂ ਦਾ ਜਾਂ ਤਾਂ ਕਿ ਨਾਰਮਲ ਹੀ ਹੈ? ਠੀਕ ਠਾਕ ਆ।
ਠੀਕ ਠਾਕ ਆ।
ਇਹ ਠੀਕ ਠਾਕ ਬਰਗਰ, ਠੀਕ ਠਾਕ ਜੀ। ਭਾਜੀ ਦੇ ਪੀਜ਼ਾ ਖਾਣ ਆਏ ਆ। ਭਾਜੀ ਸ਼ਾਪ ਬੰਦ ਕਰਨ ਲੱਗੇ ਸੀ, ਭਾਈ ਨੇ ਕਹਿੰਦੇ ਕੋਈ ਗੱਲ ਨਹੀਂ, ਆਓ ਮਹਾਰਾਜ ਆਓ। ਕੱਲ੍ਹ ਵੀ ਆਪਾਂ ਲੇਟ ਹੋ ਗਏ ਸੀ ਨਾ, ਪਰਸੋਂ ਆਏ ਸੀ ਨਾ ਪਹਿਲਾਂ ਆਪਾਂ।
ਹੂੰ ਅਸੀਂ ਲੇਟ ਹੀ ਆਈਦਾ, ਜਦੋਂ ਆਈਦਾ ਅਸੀਂ ਲੇਟ ਹੀ ਆਈਦਾ ਭਾਈ ਦੀ ਦੁਕਾਨ ਤੇ।
ਅਸੀਂ ਆਪਾਂ ਉਧਰਲੇ, ਅਸੀਂ ਪੰਜਾਬ ਦੇ ਟਾਈਮ ਦੇ ਹਿਸਾਬ ਨਾਲ ਆਈਦਾ।
ਹਾਂ, ਅਸੀਂ ਪੰਜਾਬ ਦੇ ਟਾਈਮ ਦੇ ਹਿਸਾਬ ਨਾਲ ਆਈਦਾ।
ਇੱਥੇ ਮਾਰਕੀਟ ਪੂਰੇ ਦਸ ਵਜੇ ਬੰਦ ਤਾਂ ਬੰਦ ਬੰਦ ਹੋ ਜਾਂਦੀ।
ਆਹ ਕੀ ਚੀਜ਼ ਆ, ਮਾੜਾ ਮੈਂ ਟੇਸਟ ਕਰਕੇ ਦੇਖਿਆ ਬਾਈ।
ਇਹ ਉਹ ਆ ਪੱਤਾ ਗੋਭੀ ਆ।
पत्ता गोभी मोमोज की तैयारी है।
ਲਿਆਓ ਮਹਾਰਾਜ, ਲਿਆਓ ਲਿਆਓ, ਪੀਜ਼ਾ ਚੈੱਕ ਕਰੋ।
ਹਾਂ ਬਾਰੀ।
ਤੁਸੀਂ ਬੋਲੇ ਪੂਰੇ वेजिटेबल डालो।
ਹਾਂ ਬਸ, ਹਾਂ ਅੱਜ ਬਣਿਆ ਪੀਜ਼ਾ।
ਹਾਂ, ਆਹ ਬਣਿਆ ਅੱਜ ਪੀਜ਼ਾ।
ਵਾਜੀ ਭਾਜੀ, ਭਾਜੀ ਦਾ ਨਾਮ ਵੀ ਵਾਜੀ ਭਾਜੀ ਆ ਤੇ ਸ਼ਾਪ ਦਾ ਨਾਮ ਵੀ ਵਾਜੀ ਭਾਜੀ ਆ।
ਵਾਹ ਜੀ ਭਾਜੀ, ਅੱਜ ਗੱਲਬਾਤ ਓਕੇ ਕਰਤੀ ਤੁਸੀਂ। ਵਾਹ ਜੀ ਭਾਜੀ, ਭਾਈ ਨਾਲ ਫੋਟੋ ਕਰਾਵਾਂਗੇ ਜਾਂਦੇ ਹੋਏ।
ਹਾਂ, ਬਾਕੀ ਕਰਦੇ ਆ ਪੀਜ਼ਾ ਟੇਸਟ ਕਰਕੇ ਦੱਸਦੇ ਆਪਾਂ ਤੁਹਾਨੂੰ। ਕਰਤਾ ਚੱਕ ਮਿੱਤਰਾ। ਇਹ ਬੰਦਾ ਸੌਸ ਬੜੀ ਖਾਂਦਾ ਭਰਾਵਾ, ਫਟੇ ਜ਼ਿਆਦਾ ਪੂਰੇ ਸੌਸ ਦੇ। ਆਪਾਂ ਖਾਣੀ ਭਰਾਵਾ ਇੰਨੀ ਕਾ ਦੇਖੋ, ਮਾੜੀ ਮਾੜੀ ਲਾਈ ਦੀ ਆਪਾਂ ਬਸ। ਲਿਆਓ ਭਾਜੀ ਲਿਆਓ, ਆ ਗਈ ਮਜ਼ਾ। ਵੈਜੀਟੇਬਲ ਪੂਰੇ ਪਏ ਭਾਈ।
ਹਾਂਜੀ ਬਾਈ ਜੀ, ਕਿੱਦਾਂ ਲੱਗਿਆ ਅੱਜ ਪੀਜ਼ਾ? ਅੱਜ ਪੀਜ਼ਾ ਓਕੇ ਬਣਵਾਇਆ ਤੁਸੀਂ।
ਹੈ ਅੱਜ ਕੱਲ੍ਹ ਬਾਤ
ਹੂੰ ਅੱਜ ਗੱਲਬਾਤ ਓਕੇ ਆ ਬਾਈ ਜੀ, ਅੱਜ ਪੂਰੀ ਆਵਾਜ਼ ਹੀ ਭਾਜੀ ਕਰਾਈ ਤੁਸੀਂ।
ਬਾਕੀ
ਪੇਟੀਐਮ ਚੱਲਦਾ?
ਫੜ ਬਈ, ਮੇਰਾ ਹੀ ਫੜ ਲਾ।
ਆਨਲਾਈਨ ਨਹੀਂ ਚੱਲਦਾ? ਕੈਸ਼ ਨਹੀਂ ਹੋਣਾ, ਆਨਲਾਈਨ ਕਰਵਾ ਲਓ। ਕੈਸ਼।
ਆਈ ਲਵ ਬਿੱਲਾ ਦੁੱਧ ਵਾਲਾ।
ਅੱਜ ਦੇ ਗੱਲਬਾਤ ਓਕੇ।
ਸਾਲਾ ਗਰਮ ਬੜਾ ਰੱਖੋ।
ਦੁੱਧ ਓਕੇ ਆਈ, ਟਾਈਮ ਨੂੰ ਪਾਇਆ ਕੇਸਰ ਵਾਲਾ ਦੁੱਧ ਆਈ, ਮਜ਼ਾ ਆ ਗਿਆ ਦੁੱਧ ਪੀ ਕੇ।
ਤੇ ਕੱਲ ਵੀ ਤਾਂ ਵਧੀਆ ਹੀ ਮੰਮਾ।
ਰਾਤੀ ਇੰਨੀ ਗੱਲਬਾਤ ਘੈਂਟ ਨਹੀਂ ਸੀ।
ਚਲੋ ਬੰਦੇ
ਆ ਅਸੀਂ ਅੱਜ ਆਏ ਬਿੱਲੇ ਦੁੱਧ ਵਾਲੇ ਕੋਲ, ਬਾਕੀ ਬਿੱਲਾ ਦੁੱਧ ਵਾਲਾ ਇਹ
ਬਿੱਲਾ ਦੁੱਧ ਛੱਡ ਦਿੰਦਾ, ਦੇ ਲੋ ਆਪਣੇ ਛੱਡਦੇ ਨਹੀਂ ਉੱਤੇ, ਆਪਣੇ ਨਹੀਂ ਛੱਡਦੇ।
ਆਪਣੇ ਛੱਡਦੇ ਨਹੀਂ।
ਪੱਟੇ ਚੱਕੀ ਇਹਦੇ ਆਪਾਂ ਪੀ ਕੇ ਮਿਲਦੇ ਹੁਣ ਲੈ।
ਕੀ ਰੇਟ ਲਾਉਂਗਾ ਭਰਾ?
ਤੇ ਚੱਲਦੀ ਖਸ ਖਸ।
ਪੰਜ ਪੈਕਟ ਲੈਣੇ, ਕੀ ਰੇਟ ਲਾਉਂਗਾ? ਪੰਜ ਪੈਕਟ ਲੈਣੇ, ਕੀ ਰੇਟ ਲਾਉਂਗਾ? ਪੁੱਛ ਲਾ ਮਾੜਾ ਭਾਈ ਨੂੰ, ਬੁਲਾ ਦੂਜੇ ਨੂੰ।
ਉਹ ਸਾਢੇ ਤਿੰਨ ਸੌ ਵਾਲੀ ਪਾਈ ਭਰਾਵਾ, ਠੀਕ ਆ?
ਵਧੀਆ ਭਾਈ।
ਦੂਜੀ ਨਾ ਪਾ ਦੀ ਦੇ ਲਾ।
ਦੀਦੀ ਖਾਦ ਖਾਦ ਲੈਣੀ ਆ ਫਿਰ ਪਾਈਆ ਮੈਂ ਕਰਾਵਾਂ ਫਿਰ।
ਪੈ ਗਿਆ ਪੈ ਗਿਆ ਪੈ ਗਿਆ ਪਊ ਸਾਨੂੰ ਨਾ ਪੈ ਜੀ ਭਰਾਵਾ। ਉਹ ਪੁੱਤ ਕੀ ਕਰੀ ਇਹਨਾਂ ਤੂੰ? ਹੈਂ ਵਾਹਿਗੁਰੂ ਕੀਤਾ? ਚਲੋ ਵਾਹਿਗੁਰੂ ਕਰੋ ਹੱਥ ਜੋੜ ਕੇ, ਸਤਨਾਮ ਵਾਹਿਗੁਰੂ।
ਜਕਾਰਾ ਲਾ ਹੁਣ ਇੱਕ, ਚਲੋ ਇੱਕ ਜਕਾਰਾ ਲਾਓ ਹੁਣ।
ਚਲ ਜੈਕਾਰਾ ਲਾ ਦੋ। ਚਲੋ ਬੋਲੇ ਸੋਹਣਾ ਕਰੋ ਕਰਦੇ ਪੁੱਤ, ਬੋਲੇ ਸੋਹਣਾ।
ਬੋਲੋ ਸੋ ਨਿਹਾਲ ਕਰ, ਬੋਲੋ ਸੋ ਨਿਹਾਲ ਕਰਦੇ। ਚਲ ਕਰਦੇ, ਕੁਛ ਨਹੀਂ ਹੁੰਦਾ, ਕਰਦੇ। ਚੱਲ ਬਾਂਹ ਚੱਕ ਕੇ ਕਿੱਦਾਂ ਕਰਦਾ ਹੁੰਦਾ।
ਸ਼ਰਮ ਆ ਗਿਆ, ਸ਼ਰਮ ਆ ਗਿਆ, ਸੰਗ ਆ ਗਈ।
ਹੂੰ
ਤੇ ਹੁਣ ਇਸ ਟਾਈਮ ਅਸੀਂ ਖੜੇ ਹਾਂ ਗੋਦਾਵਰੀ ਦੇ ਕੰਢੇ। ਕੰਢੇ ਕਾਹਨੂੰ, ਵਿੱਚ ਹੀ ਵਿੱਚ ਹੀ ਖੜੇ ਆ ਇਸ ਟਾਈਮ ਤਾਂ ਵਿੱਚ ਕਾ ਹੂੰ ਆਹ ਪਗਡੰਡੀ ਇਹ ਬਣੀ ਹੋਈ ਵਿੱਚ ਆਹ ਵਾਲੀ।
ਗੋਦਾਵਰੀ ਦੇ ਅੰਦਰ, ਗੋਦਾਵਰੀ ਨਦੀ ਦੇ ਵਿਚਕਾਰ ਇੱਥੇ ਵਿੱਚ ਛੋਟੀ ਜਿਹੀ ਸੜਕ ਬਣਾਈ ਹੋਈ ਆ, ਉੱਥੇ ਖੜੇ ਅਸੀਂ ਗੋਦਾਵਰੀ ਨਦੀ ਦੇ ਕੰਢੇ।
ਇੱਧਰ ਵੀ ਗੋਦਾਵਰੀ ਹੈ, ਇੱਧਰ ਵੀ ਗੋਦਾਵਰੀ ਹੈ। ਤੇ ਬਹਾ ਚਲ ਉੱਤੇ ਕਿੱਥੇ ਆ ਗਏ ਆਪਾਂ?
ਗੋਦਾਵਰੀ ਨਦੀ ਦੇ ਵਿਚਕਾਰ ਅਸੀਂ ਖੜੇ ਆ।
ਹੂੰ ਡਰ ਲੱਗਦਾ ਪਿਆ ਪੂਰਾ, ਹਨੇਰਾ ਹੋ ਗਿਆ, ਅਸੀਂ ਆਉਣਾ ਤਾਂ ਸੀਗਾ, ਹਨੇਰਾ ਹੋ ਗਿਆ ਬਸ,
ਸੋ ਪੂਰਾ ਡਰ ਲੱਗਣ ਡਿਆ ਸਾਨੂੰ ਇਸ ਟਾਈਮ, ਪੂਰਾ ਹਨੇਰਾ ਆ। ਅਸੀਂ ਟਾਈਮ ਦੇ ਨਾਲ ਆਉਣਾ ਹੀ, ਉਹ ਸਾਡੇ ਬਾਈ ਦੀ ਅੱਖ ਲੱਗ ਗਈ। ਚਲੋ ਸੋ ਥੋੜਾ ਲੇਟ ਆ, ਕੋਈ ਨਹੀਂ, ਫੇਰ ਵੀ ਤੁਹਾਨੂੰ ਦਿਖਾ ਰਹੇ ਆ। ਸਾਨੂੰ ਤਾਂ ਇਸ ਟਾਈਮ ਪੂਰਾ ਲੱਗ ਰਿਹਾ ਇੱਥੇ ਡਰ, ਕਿਉਂਕਿ ਅਸੀਂ ਮੌਤ ਦੇ ਮੂੰਹ 'ਚ ਖੜੇ ਆ।
ਡਰ ਲੱਗਦਾ ਪੂਰਾ ਕਿਉਂਕਿ ਪਾਣੀ ਦੇ ਗੱਭੇ ਖੜੇ ਆ, ਇੱਧਰ ਵੀ ਇੱਧਰ ਵੀ।
ਹਾਂਜੀ, ਪਾਣੀ ਦੇ ਗੱਭੇ ਖੜੇ ਆ ਅਸੀਂ।
ਤੇ ਲੇਟ ਤਾਂ ਹੋ ਹੀ ਗਏ ਆ। ਚਲੋ ਹੁਣ ਸਵੇਰੇ ਦੇਖਾਂਗੇ ਜੇ ਟਾਈਮ ਨਾਲ। ਸਵੇਰੇ ਸਾਢੇ ਨੌ ਟ੍ਰੇਨ ਆ ਵਾਪਸੀ ਦੀ ਤੇ ਸਾਢੇ ਅੱਠ ਤੁਰਾਂਗੇ ਇੱਥੋਂ ਦੀ, ਮਤਲਬ ਕਿ ਸੱਤ ਸੱਤ ਵਜੇ ਤੁਰਾਂਗੇ।
ਹੂੰ ਜੇ ਟਾਈਮ ਲੱਗਿਆ ਤਾਂ ਸਵੇਰੇ ਦਿਨੇ ਜ਼ਰੂਰ ਆਵਾਂਗੇ।
ਜੇ ਟਾਈਮ ਲੱਗਾ ਸਵੇਰੇ ਆਵਾਂਗੇ ਛੇ ਕੁ ਵਜੇ, ਉਹਦਾ ਚਾਨਣ ਹੋਊਗਾ ਮੱਠਾ ਮੋਟਾ, ਉਹਦਾ ਵੀਡੀਓ ਵੀਡੀਓ ਬਣਾਵਾਂਗੇ, ਇੰਸਟਾਗ੍ਰਾਮ ਤੇ ਪਾਵਾਂਗੇ। I hope ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਤੇ ਇਸ ਵਲੌਗ ਦੇ ਨਾਲ ਹੀ ਅੱਜ
ਸੋ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਇਸ ਵਲੌਗ ਦੇ ਨਾਲ ਹੀ ਅਸੀਂ ਇੱਥੇ ਦੀ ਜਰਨੀ ਸਮਾਪਤ ਕਰਦੇ ਹਾਂ ਤੇ ਘਰੇ ਵਾਪਸੀ ਆ, ਤੇ ਘਰੇ ਜਾਂਦਾ ਵਲੌਗ ਸ਼ੂਟ ਕਰਾਂਗੇ।
ਹਾਂਜੀ,
ਤੇ I hope ਸਾਨੂੰ ਤਾਂ ਸਾਰੇ ਵਲੌਗ ਵਧੀਆ ਲੱਗੇ ਹੋਣਗੇ। ਜੇ ਲਾਈਕ ਵਧੀਆ ਲੱਗੇ ਹੋਣਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਆਪਣੇ ਯਾਰ ਦੋਸਤਾਂ ਨਾਲ।
so thank you, so love you all.
ਧੰਨਵਾਦ ਜੀ।